ਜੀ, ਸਾਡੇ ਕੋਲ ਨੱਬੇ ਪਰਸੈਂਟ ਜਿਹੜੇ ਪੇਸ਼ੈਂਟ ਜਿਨ੍ਹਾਂ ਨੂੰ ਡਾਕਟਰਾਂ ਨੇ ਸਟੰਟ ਕਹਿ ਤਾ ਸੀ, ਕਈ ਪੇਸ਼ੈਂਟ ਇਦਾਂ ਦੇ ਆ ਜਿਨ੍ਹਾਂ ਨੇ ਸਟੰਟ ਪੇਸਮੇਕਰ ਪਵਾ ਲਏ, ਫਿਰ ਵੀ ਜਿਹੜਾ ਉਹਨਾਂ ਨੂੰ ਪ੍ਰੋਬਲਮ ਜਿਹੜੀ ਨਹੀਂ ਹੋਈ। ਹਰ ਸਾਲ ਹੀ ਕਈਆਂ ਨੂੰ ਸਟੰਟ ਪੈਂਦਾ, ਸਾਹ ਚੜ੍ਹਦਾ, ਹਾਰਟ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ, ਸ਼ੂਗਰ ਹੋਵੇ। ਸ਼ੂਗਰ ਦੇ ਸਾਡੇ ਕੋਲ ਪੰਜ ਪੰਜ ਛੇ ਸੌ ਸ਼ੂਗਰ ਵਾਲੇ ਆਉਂਦੇ ਆ। ਕਈ ਵਾਰੀ ਹੁਣ ਸਾਡੇ ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਤੇ ਉਹਨੂੰ ਮਸਾਂ ਦੋ ਦੋ ਜਣੇ ਫੜ ਕੇ ਪੌੜੀਆਂ, ਜਦੋਂ ਦੂਜੀ ਵਾਰੀ ਆਉਂਦੇ ਆ ਤੇ ਭੱਜ ਕੇ ਚੜ੍ਹ ਜਾਂਦੇ ਪੌੜੀਆਂ।
ਮੈਨੂੰ ਸ਼ੂਗਰ ਦੀ ਪ੍ਰੋਬਲਮ ਆਈ ਸੀ ਮਾੜੀ ਜੀ, ਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਦਵਾਈ ਲਈ, ਜਿਹਦੇ ਨਾਲ ਪਰਮਾਤਮਾ ਦੀ ਏਡੀ ਕਿਰਪਾ ਹੋਈ, ਨਾ ਹੀ ਉਦੋਂ ਬਾਅਦ ਕੋਈ ਪ੍ਰੋਬਲਮ ਆਈ ਤੇ ਨਾ ਵਧਿਆ ਨਾ ਘਟਿਆ।
ਮੈਨੂੰ ਐ ਜਮਾ ਬਿਲਕੁਲ ਫਰਕ ਪੈ ਗਿਆ। ਮੈਂ ਰੋਟੀ ਪਾਣੀ ਤੱਕ ਨਹੀਂ ਸੀ ਪੀ ਸਕਦੀ, ਰੋਟੀ ਤਾਂ ਮੈਂ ਕਿਹੜੀ ਖਾਣੀ ਸੀ। ਐ ਆਰਾਮ ਆ ਬਿਲਕੁਲ, ਮੈਂ ਸਹੀ ਆ, ਮੈਨੂੰ ਕੋਈ ਤਕਲੀਫ ਨਹੀਂ। ਮੈਨੂੰ ਕਬਜ਼ੀ ਰਹਿੰਦੀ ਸੀ, ਰੋਟੀ ਨਹੀਂ ਸੀ ਖਾਂਦੀ, ਤੇ ਮੈਂ ਕਬਜ਼ੀ ਤੋਂ ਵੀ ਸਹੀ ਹਾਂ।
ਪਹਿਲਾਂ ਡਾਕਟਰਾਂ ਕੋਲ ਵੀ ਗਏ ਸੀ, ਬਾਕੀ ਡਾਕਟਰਾਂ ਕੋਲ ਜਿਨ੍ਹਾਂ ਨੇ ਕਾਫੀ ਪੈਸੇ ਲਾਏ ਹੋਣਗੇ?
ਹਾਂ ਹਾਂ, ਵਾਧੂ ਗਈ ਹਾਂ ਮੈਂ, ਬੜਾ ਟਾਈਮ ਜਾਂਦੀ ਰਹੀ ਹਾਂ, ਪਰ ਇੱਥੋਂ ਮੈਨੂੰ ਛੇਤੀ ਫਰਕ ਪਿਆ ਹੈ।
ਸਾਰੀ ਸਾਰੀ ਮੈਡੀਸਨ ਲਿਕੁਇਡ ਹੁੰਦੀ, ਕਿਸੇ ਤਰ੍ਹਾਂ ਦੀ ਵੀ ਆਪਾਂ ਕੋਈ ਅੰਗਰੇਜ਼ੀ ਦਵਾਈ ਜਾਂ ਕੋਈ ਗੋਲੀ ਕੈਪਸੂਲ ਯੂਜ਼ ਨਹੀਂ ਕਰਦੇ। ਬਿਲਕੁਲ ਪਲਾਂਟ ਬੇਸਡ ਨੈਚੁਰਲ ਮੈਡੀਸਨ ਆ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਇਹ ਸੈੱਟ ਬਣਿਆ ਹੋਇਆ, ਇਹ ਇਹਦੇ ਵਿੱਚੋਂ ਵੀਹ ਵੀਹ ਡ੍ਰੌਪ ਲੈਣੇ ਹੁੰਦੇ ਆਪਾਂ ਇਹਨਾਂ ਸ਼ੀਸ਼ੀਆਂ ਦੇ ਵਿੱਚੋਂ ਵੀ। ਕਿਸੇ ਤਰ੍ਹਾਂ ਦੀ ਕਿੰਨੀ ਵੀ ਬਲੌਕੇਜ ਹੋਵੇ ਹਾਰਟ ਦੀ, ਤੁਹਾਨੂੰ ਡਾਕਟਰ ਨੇ ਸਟੰਟ ਪਾਉਣ ਲਈ ਕਹਿੰਦਾ ਤੇ ਬਿਲਕੁਲ ਤੁਸੀਂ ਜਿਹੜਾ ਤਿੰਨ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਕਿਉਰ ਕਰ ਦਾਂਗੇ। ਜਿਨ੍ਹਾਂ ਨੂੰ ਇਨਸੂਲਿਨ ਲੱਗਦਾ, ਜਿਵੇਂ ਆਪਾਂ ਟਾਈਪ ਵਨ ਸ਼ੂਗਰ ਦੀ ਗੱਲ ਕਰ ਲਈਏ ਤੇ ਜਿਵੇਂ ਐਲੋਪੈਥੀ 'ਚ ਪ੍ਰਚਾਰਿਆ ਜਾਂਦਾ, ਕਹਿੰਦਾ ਕੋਈ ਹੱਲ ਨਹੀਂ ਹੈਗਾ, ਤਾਂ ਬਿਲਕੁਲ ਇਹ ਹੁੰਦਾ ਕਿ ਆਪਾਂ ਅ, ਜੇ ਇਨਸੂਲਿਨ ਲੱਗ ਰਿਹਾ ਤਾਂ ਆਪਾਂ ਉਹਦੇ ਨਾਲ ਨਾਲ ਇਹ ਮੈਡੀਸਨ ਸ਼ੁਰੂ ਕਰਨੀ ਹੁੰਦੀ ਹੈ। ਜੇ ਆਪਾਂ ਰੋਗ ਦੀ ਜੜ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਆਪਾਂ ਉਹਦਾ ਹੱਲ ਵੀ ਸੌ ਪਰਸੈਂਟ ਜਿਹੜਾ ਉਹ ਲੱਭ ਲਾਂਗੇ।